ਇੰਡੀਗੋ ਦੇ ਇੱਕ ਪਾਇਲਟ ਨੇ ਬੰਬਈ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ ਅਤੇ ਉਸ ਦਾ ਕਾਰਨ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਉਸਨੇ ਇਜਾਜ਼ਤ ਮੰਗੀ ਹੈ ਕਿ ਉਡਾਨ ਭਰਦੇ ਸਮੇਂ ਕਿਰਪਾਨ ਆਪਣੇ ਨਾਲ ਰੱਖਣ ਦੀ ਮੈਂ ਇਜਾਜ਼ਤ ਮੰਗਣ ਦੇ ਵਾਸਤੇ ਤੁਹਾਨੂੰ ਬੇਨਤੀ ਕਰਦਾ ਹਾਂ। ਤਾਂ ਕੀ ਹੈ ਅਸਲ ਹਕੀਕਤ ਅਤੇ ਇਸ ਦੇ ਪਿੱਛੇ ਉਸ ਦੇ ਵੱਲੋਂ ਕੀ ਗੱਲਬਾਤ ਕਹੀ ਗਈ ਹੈ, ਆਓ ਤੁਸੀਂ ਵੀ ਸੁਣੋ। ਜੀ ਹਾਂ, ਇੰਡੀਗੋ ਦੇ ਇੱਕ ਸਿੱਖ ਪਾਇਲਟ ਦੇ ਵੱਲੋਂ ਬੰਬੇ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਗਈ ਹੈ, ਜਿਸ ਦੇ ਵਿੱਚ ਕੇਂਦਰ ਸਰਕਾਰ ਨੂੰ ਉਸ ਨੂੰ ਡਿਊਟੀ ਦੇ ਉੱਪਰ ਜਹਾਜ਼ ਉਡਾਉਂਦੇ ਸਮੇਂ ਕਿਰਪਾਨ ਰੱਖਣ ਦਾ ਅਧਿਕਾਰ ਦੇਣ ਦੇ ਵਾਸਤੇ ਪਟੀਸ਼ਨ ਦਿੱਤੀ ਗਈ ਹੈ। ਕਿਰਪਾਨ ਇੱਕ ਕਰਵ ਬਲੇਡ ਵਾਲਾ ਇੱਕ ਛੋਟਾ ਚਾਕੂ ਹੁੰਦਾ ਹੈ, ਜਿਸ ਨੂੰ ਸਿੱਖ ਖਾਲਸੇ ਦੀਆਂ ਪੰਜ ਵਿਲੱਖਣ ਨਿਸ਼ਾਨੀਆਂ ਦੇ ਵਿੱਚੋਂ ਇੱਕ ਵਜੋਂ ਪਹਿਨਿਆ ਜਾਂਦਾ ਹੈ। ਇੰਡੀਗੋ ਦਾ ਸੰਚਾਲਨ ਕਰਨ ਵਾਲੀ ਕੰਪਨੀ ਇੰਟਰਗਲੋਬ ਐਵੀਏਸ਼ਨ ਦਾ ਪਾਇਲਟ ਅਤੇ ਕਰਮਚਾਰੀ ਅੰਗਦ ਸਿੰਘ ਹੈ ਅਤੇ ਉਸਨੇ ਹਾਈ ਕੋਰਟ ਦੀ ਨਾਗਪੁਰ ਬੈਂਚ ਦੇ ਸਾਹਮਣੇ ਦਾਇਰ ਆਪਣੀ ਪਟੀਸ਼ਨ ਦੇ ਵਿੱਚ ਇਹ ਦਲੀਲ ਵੀ ਦਿੱਤੀ ਹੈ ਕਿ ਕਿਰਪਾਨ ਧਾਰਨ ਕਰਨਾ ਭਾਰਤੀ ਸੰਵਿਧਾਨ ਦੇ ਅਨੁਛੇਦ 25 ਦੇ ਤਹਿਤ ਸੁਰੱਖਿਅਤ ਹੈ ਅਤੇ ਉਸ ਦਾ ਧਾਰਮਿਕ ਅਧਿਕਾਰ ਵੀ ਹੈ, ਜੋ ਕਿ ਆਜ਼ਾਦੀ ਦੀ ਗਰੰਟੀ ਵੀ ਦਿੰਦਾ ਹੈ। ਇਸ ਤੋਂ ਇਲਾਵਾ ਜਸਟਿਸ ਨਿਤਿਨ ਸਾਂਬਰੇ ਅਤੇ ਅਭੈ ਮੰਤਰੀ ਦੀ ਬੈਂਚ ਨੇ ਕੇਂਦਰ ਸਰਕਾਰ ਅਤੇ ਏਅਰਲਾਈਨ ਦੋਵਾਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਵੀ ਮੰਗਿਆ ਹੈ। ਬੈਂਚ ਨੇ ਅਗਲੀ ਸੁਣਵਾਈ 29 ਜਨਵਰੀ 2024 ਨੂੰ ਤੈਅ ਕੀਤੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਸਿੰਘ ਦੇ ਵਕੀਲ ਐਡਵੋਕੇਟ ਸਾਹਿਲ ਸ਼ਿਆਮ ਦੀਵਾਨੀ ਨੇ ਦਲੀਲ ਦਿੱਤੀ ਹੈ ਕਿ ਸ਼ਹਿਰੀ ਹਵਾਬਾਜ਼ੀ ਮੰਤਰਾਲੇ ਦੇ ਵੱਲੋਂ ਲਗਾਈਆਂ ਗਈਆਂ ਪਾਬੰਦੀਆਂ ਦੇ ਵਿੱਚ ਸੋਧ ਦੀ ਜ਼ਰੂਰਤ ਹੈ। ਉਹ ਦੱਸਦੇ ਨੇ ਕਿ 12 ਮਾਰਚ 2022 ਨੂੰ ਸਰਕਾਰ ਨੇ ਸਿੱਖ ਯਾਤਰੀਆਂ ਨੂੰ ਇੱਕ ਨਿਸ਼ਚਿਤ ਆਕਾਰ ਦੀ ਕਿਰਪਾਨ ਰੱਖਣ ਦੀ ਇਜਾਜ਼ਤ ਦੇਣ ਦੇ ਵਾਸਤੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀ। ਹਾਲਾਂਕਿ ਇਹ ਦਿਸ਼ਾ ਨਿਰਦੇਸ਼ ਸਿੱਖ ਧਰਮ ਦੇ ਨਾਲ ਸੰਬੰਧਿਤ ਕਰਮਚਾਰੀਆਂ ਸਮੇਤ ਹਵਾਈ ਅੱਡਿਆਂ ਜਾਂ ਫਿਰ ਏਅਰਲਾਈਨਜ਼ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਕਿਰਪਾਨ ਰੱਖਣ ਤੋਂ ਵਰਜਦੇ ਵੀ ਸੀ। ਪਰ ਦੱਸ ਦਈਏ ਕਿ ਪਟੀਸ਼ਨ ਦੇ ਵਿੱਚ ਦਲੀਲ ਦਿੱਤੀ ਗਈ ਹੈ ਕਿ ਇਹ ਪਾਬੰਦੀ ਮੌਲਿਕ ਅਧਿਕਾਰਾਂ ਦੀ ਉਲੰਘਣਾ ਹੈ। ਸਿੰਘ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਏਅਰਲਾਈਨ ਸਟਾਫ ਦੇ ਸਮਾਨ ਅਧਿਕਾਰ ਤੋਂ ਇਨਕਾਰ ਕਰਦੇ ਹੋਏ ਯਾਤਰੀਆਂ ਨੂੰ ਕਿਰਪਾਨ ਲੈ ਕੇ ਜਾਣ ਦੀ ਇਜਾਜ਼ਤ ਦੇਣਾ ਤਰਕਹੀਣ ਹੈ। ਪਹਿਲਾਂ ਦੇ ਹੁਕਮਾਂ ਦੇ ਵਿੱਚ ਸਿਵਲ ਐਵੀਏਸ਼ਨ ਸੁਰੱਖਿਆ ਬਿਊਰੋ ਨੇ ਕਿਹਾ ਸੀ ਕਿ ਕੇਵਲ ਸਿੱਖ ਯਾਤਰੀਆਂ ਨੂੰ ਕਿਰਪਾਨ ਲੈ ਕੇ ਜਾਣ ਦੀ ਇਜਾਜ਼ਤ ਹੋਵੇਗੀ ਅਤੇ ਕੋਈ ਵੀ ਸਟੇਕ ਹੋਲਡਰ ਜਾਂ ਫਿਰ ਏਅਰਲਾਈਨ ਕਰਮਚਾਰੀ ਸਿੱਖਾਂ ਸਮੇਤ ਜੋ ਕਿ ਕਿਸੇ ਵੀ ਟਰਮੀਨਲ ਦੇ ਵਿੱਚ ਕੰਮ ਕਰ ਰਿਹਾ ਹੋਵੇ, ਭਾਵੇਂ ਉਹ ਘਰੇਲੂ ਜਾਂ ਫਿਰ ਅੰਤਰਰਾਸ਼ਟਰੀ ਹੋਵੇ, ਨਹੀਂ ਹੋਵੇਗਾ। ਵਿਅਕਤੀ ਦੇ ਉੱਪਰ ਕਿਰਪਾਨ ਚੁੱਕਣ ਦੀ ਇਜਾਜ਼ਤ ਦੇ ਬਾਰੇ ਵਿੱਚ ਲਗਾਤਾਰ ਇਸ ਦੇ ਉੱਪਰ ਕਈ ਵਾਰ ਸਵਾਲ ਜਵਾਬ ਜੋ ਸੀ ਉਹ ਬਣਦੇ ਆ ਰਹੇ ਸੀ। ਪਰੰਤੂ ਹੁਣ ਇਸ ਵਕਤ ਇੰਡੀਗੋ ਦੇ ਇਸ ਸਿੱਖ ਪਾਇਲਟ ਅੰਗਦ ਸਿੰਘ ਦੇ ਵੱਲੋਂ ਉਠਾਏ ਜਾ ਰਹੇ ਇਸ ਬੀੜੇ ਤੋਂ ਬਾਅਦ ਕੀ ਉਸ ਨੂੰ ਵਾਕਈ ਇਜਾਜ਼ਤ ਮਿਲ ਜਾਵੇਗੀ ਕਿਰਪਾਨ ਧਾਰਨ ਕਰਨ ਦੀ ਜਾਂ ਫਿਰ ਨਹੀਂ, ਇਸ ਦੇ ਬਾਰੇ ਵਿੱਚ ਲਗਾਤਾਰ ਇੱਕ ਜੋ ਸਵਾਲ ਜਵਾਬ ਦਾ ਇੱਕ ਪੁਲਿੰਦਾ ਹੈ ਉਹ ਬਣਿਆ ਹੋਇਆ ਹੈ ਅਤੇ ਖਾਸ ਤੌਰ ਤੇ ਭਾਰਤੀ ਸੰਵਿਧਾਨ ਦੇ ਅਨੁਛੇਦ 25 ਦੀ ਜਿਹੜੀ ਮਰਿਆਦਾ ਹੈ ਅਤੇ ਇਸ ਨੂੰ ਬਰਕਰਾਰ ਰੱਖਣ ਜਾਂ ਫਿਰ ਨਾ ਰੱਖਣ ਦੇ ਉੱਪਰ ਵੀ ਇੱਕ ਆਜ਼ਾਦਾਨਾ ਸੋਚ ਨੂੰ ਧਾਰਨ ਕਰਨ ਦੀ ਇੱਕ ਜੋ ਦਲੀਲ ਹੈ, ਉਸ ਦੇ ਉੱਪਰ ਵੀ ਇੱਕ ਸਵਾਲੀਆ ਨਿਸ਼ਾਨ ਲਗਾਤਾਰ ਖੜਾ ਕਰ ਰਿਹਾ ਹੈ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਵਿਦੇਸ਼ ਜਾਣ ਦੇ ਚਾਹਵਾਨ ਸਟੂਡੈਂਟਸ ਦੇ ਲਈ ਖੁਸ਼ਖਬਰੀ। ਗਲੋਬਲ ਵਾਈਜ਼ ਇੱਕ ਵਾਰ ਫਿਰ ਲੈ ਕੇ ਹਾਜ਼ਰ ਹੈ ਸਟੱਡੀ ਅਬਰਾਡ ਐਜੂਕੇਸ਼ਨ ਫੇਅਰ, ਜਿੱਥੇ ਤੁਹਾਨੂੰ ਮਿਲੇਗਾ ਮੌਕਾ UK, USA, Canada, Ireland, Australia ਅਤੇ ਜਰਮਨੀ ਵਰਗੇ ਮੁਲਕਾਂ ਦੇ ਰਿਪਰੈਜ਼ੈਂਟੇਟਿਵਸ ਨੂੰ ਮਿਲਣ ਦਾ। ਨਵੀਂ ਦਿੱਲੀ ਦੇ ਲੀ ਮੈਰੀਡੀਅਨ ਹੋਟਲ 'ਚ 24 ਦਸੰਬਰ ਦਿਨ ਐਤਵਾਰ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ। ਹੁਣੇ ਰਜਿਸਟਰ ਕਰੋ। ਵਿਜ਼ਿਟ ਕਰੋ ਸਾਡੀ ਵੈਬਸਾਈਟ events.globadvice.com। ਵਧੇਰੇ ਜਾਣਕਾਰੀ ਦੇ ਲਈ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। 100% application fee cashback, university college representatives ਦੇ ਨਾਲ 1 to 1 session, successful visa applications ਦੇ ਲਈ free profile building guidance, free ਹੋਵੇਗਾ ਆਇਲਸ ਡਾਇਗਨੋਸਟਿਕ ਟੈਸਟ, ਆਇਲਸ ਫੀ ਤੇ 4000 ਦਾ ਫਲੈਟ ਆਫ, GRE fees ਤੇ 13,500 ਦਾ ਫਲੈਟ ਆਫ। ਤੁਰੰਤ ਚੈੱਕ ਕਰੋ ਆਪਣੀ ਲੋਨ ਐਲੀਜੀਬਿਲਿਟੀ, ਉਹ ਵੀ ਬਿਲਕੁਲ ਫ੍ਰੀ। ਨਾ ਗਵਾਓ ਇਹ ਸੁਨਹਿਰਾ ਮੌਕਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।